ਮੈਂ ਵੀ ਕੋਟਲੀ ਕਲਾਂ ਦਰਬਾਰ ਬਣਾਇਆ, ਮਾਨਸਾ 'ਚ ਮੇਰਾ ਜੰਮਪਲ ਹੈ। ਮੈਂ ਆਪਦੀ ਉੱਥੋਂ ਮੇਰੇ ਬਾਪੂ ਜੀ ਨੇ 12 ਵਿਸਵੇ ਜਗ੍ਹਾ ਛੱਡੀ ਸੀ, ਮੈਂ ਵੇਚ ਕੇ ਸਭ ਕੁਝ ਡੇਰੇ ਤੇ ਲਾਤਾ। ਪਿੰਡ 'ਚੋਂ ਮੈਂ ਕੋਈ ਉਗਰਾਹੀ ਨਹੀਂ ਇਕੱਠੀ ਕਰੀ, ਸਭ ਸੰਗਤ ਦੇ ਭਲਿਆਂ ਵਾਸਤੇ ਜੋ ਵੀ ਕਰਿਆ ਕਰਿਆ। ਮੈਂ ਚਾਹੁੰਦਾ ਉਹੀ ਪੈਸਾ ਮੈਂ ਆਪਦਾ ਲੱਖਾਂ ਰੁਪਏ ਜਮ੍ਹਾਂ ਕਰਾ ਸਕਦਾ, ਵਿਆਜ ਤੇ ਧਰ ਸਕਦਾ। ਠੀਕ ਹੈ, ਚਲੋ ਆਪਦੀ ਆਪਦੀ ਲਹਿਰ ਹੈ ਵੀ ਕੋਈ ਗੁਰੂ ਘਰ ਨਾਲ ਜੁੜਿਆ, ਕੋਈ ਡੇਰੇ ਨਾਲ ਜੁੜਿਆ, ਪਰ ਜਿਹੜੀ ਪੌਣ ਹੈ, ਪੌਣ ਸ਼ਬਦ ਹੈ, ਪਹਿਲਾਂ ਮਹਾਂਪੁਰਸ਼ਾਂ ਤੇ ਵੀ ਬਹੁਤ ਤੇ ਚੱਲਦੀ ਆਈ ਹੈ। ਜਦੋਂ ਹੁਣ ਆਪਣੇ ਭਾਈ ਸਾਹਿਬ ਨੇ ਦੱਸਿਆ, ਤੁਸੀਂ ਦੱਸਿਆ ਵੀ ਗੁਰੂ ਘਰਾਂ ਦੇ ਵਿੱਚ ਗ੍ਰੰਥੀਆਂ ਨੂੰ ਤਨਖਾਹਾਂ ਨਹੀਂ ਮਿਲਦੀਆਂ। ਕੁਛ ਕੁ 100 ਦੇ ਵਿੱਚੋਂ 20% ਗ੍ਰੰਥੀ ਸਿੰਘ ਵੀ ਨੇ, ਮੈਂ ਤੁਹਾਨੂੰ ਦਿਖਾ ਵੀ ਸਕਦਾ ਵੀ ਜਿਹੜੇ ਅੱਕੇ ਹੋਏ ਇਸ ਰਾਹ ਨੂੰ ਤੁਰ ਪਏ। ਬਵਾਲ ਪਿੰਡ ਹੈ ਧੂਰੀ ਦੇ ਕੋਲੇ, ਕੋਈ ਕਿਸੇ ਦਾ ਪਰਦਾ ਨਹੀਂ ਜ਼ਾਹਿਰ ਕਰਦਾ ਹੁੰਦਾ। ਆਪਾਂ ਕਰਦੇ ਹਾਂ, ਆਪਾਂ ਹਾਲੇ ਤੋਂ ਪੰਜੀ ਨਹੀਂ ਲਈ ਤਾਂ ਕਰਦੇ ਹਾਂ। ਹਾਂ, ਸੰਗਤ ਦੇ ਕੰਮ ਕਰਦਾ ਮੈਂ, ਸੁੱਖਾਂ ਸੀਰਨੀਆਂ, ਜੋ ਵੀ ਅਰਜ਼ ਦੁਆ ਕਰਦਾ, ਅਗਲਾ ਆਪਦੀ ਮਰਜ਼ੀ ਨਾਲ ਚੜ੍ਹਾ ਕੇ ਜਾਂਦਾ ਹੈ, ਠੀਕ ਹੈ। ਪੈਸੇ ਲੈਣੇ ਆ, ਡਾਕਟਰ ਲੈਂਦੇ ਆ, ਕੋਈ ਹੋਊਗਾ, ਕੋਈ ਡਰਦਾ ਤੁਹਾਡੇ ਤੋਂ ਕਹਿ ਦੂ, "ਮਹਾਰਾਜ, ਮੈਂ ਤਾਂ ਪੰਜੀ ਨਹੀਂ ਲੈਂਦਾ।" ਆਪਦੀ ਕਿਰਤ ਕਰੋ, ਮਿਹਨਤ ਲਓ। ਡਾਕਟਰ ਪੈਸੇ ਲੈਂਦੇ ਆ, ਪਾਠੀ ਸਿੰਘ ਪਾਠ ਕਰਦੇ ਆ, ਆਪਦੀ ਭੇਟਾ ਲੈਂਦੇ ਆ ਨਾ, ਆਪਦਾ ਹੱਕ ਦੀ ਲਓ, ਡਰ ਕਾਹਦਾ? ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੋਨੀਨਾਥ, ਕੋਟਲੀ ਕਲਾਂ ਦਰਬਾਰ ਮਹਾਕਾਲੀ ਮੰਦਰ, ਡੇਰਾ ਗੁਰੂ ਗੋਰਖਨਾਥ ਜੀ। ਅੱਜ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਰੂਬਰੂ ਹੋਏ ਆ। ਬਹੁਤ ਹੀ ਸਤਿਕਾਰਯੋਗ ਭਾਈ ਖਾਲਸਾ ਮਨਪ੍ਰੀਤ ਸਿੰਘ ਜੀ ਤੇ ਨਾਲ ਇਹਨਾਂ ਦੇ ਖਾਲਸਾ ਗੁਰਵਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਜੋ ਵੀ ਸਿੰਘ ਆਏ ਆ, ਸਭ ਨੂੰ ਜੀ ਆਇਆਂ ਆਖਦੇ ਆ। ਦੂਸਰੀ ਤੌਰ ਤੇ ਜੋ ਵੀ ਇੱਥੇ ਕੋਈ ਚੇਲੇ, ਭਗਤ, ਕੋਈ ਸੇਵਾਦਾਰ, ਕੋਈ ਪ੍ਰਧਾਨ, ਕਿਸੇ ਵੀ ਟਰਸਟ ਦੇ, ਕਿਸੇ ਵੀ ਅਹੁਦੇ ਵਾਲੇ ਜੋ ਵੀ ਆਇਆ, ਸਭ ਨੂੰ ਜੀ ਆਇਆਂ ਨੂੰ ਆਖਦੇ ਆ। ਮੇਨ ਮੁੱਦਾ ਜੋ ਖਾਲਸਾ ਜੀ ਨੇ ਚਲਾਇਆ ਹੈ ਪਖੰਡਵਾਦ ਦੇ ਖਿਲਾਫ। ਕੁਝ ਕੁ ਚੇਲਿਆਂ ਦੇ, ਭਗਤਾਂ ਦੇ ਸਵਾਲ ਨੇ ਵੀ ਪਤਾ ਨਹੀਂ ਇਹ ਗੱਦੀਆਂ ਬੰਦ ਕਰਦੇ ਨੇ, ਪਤਾ ਨਹੀਂ ਸਾਨੂੰ ਆ ਕੇ ਕੁੱਟਣ ਨਾ। ਸੋ ਉਹਨਾਂ ਨੂੰ ਮੈਂ ਲਾਈਵ ਚੱਲ ਰਿਹਾ, ਇਹਦੇ ਜ਼ਰੀਏ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਫਕੀਰ ਹੈ ਉਹਨੂੰ ਮਸ਼ਹੂਰੀ ਕਰਨ ਦੀ ਲੋੜ ਨਹੀਂ। ਪਹਿਲਾਂ ਵਾਲੇ ਸਾਧੂ ਸੰਤ ਹੋਏ ਨੇ ਡੇਰਿਆਂ 'ਚ, ਮਹਾਤਮਾ ਹੋਏ ਨੇ, ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਕਿਹੜੀਆਂ ਵੀਡੀਓ ਬਣਾ ਬਣਾ ਭਗਤੀਆਂ ਕਰੀਆਂ, ਉਹਨਾਂ ਨੇ ਕਿਹੜੀਆਂ ਵੀਡੀਓ ਬਣਾ ਬਣਾ ਕੇ ਸੰਗਤਾਂ ਨੂੰ ਇਕੱਠੇ ਕਰਿਆ। ਜਿਹਦੀ ਦੁਕਾਨ ਦੇ ਵਿੱਚ ਸੌਦਾ ਹੈ, ਉਹਨੂੰ ਬਾਜ਼ਾਰ ਦੇ ਵਿੱਚ ਜਾ ਕੇ ਹੋਕਾ ਦੇਣ ਦੀ ਲੋੜ ਨਹੀਂ ਵੀ ਮੇਰੀ ਦੁਕਾਨ ਤੇ ਆਹ ਚੀਜ਼ ਮਿਲਦੀ ਹੈ, ਤੁਸੀਂ ਆਓ। ਉਹਨੂੰ ਗਾਹਕ ਲੱਭਣ ਦੀ ਲੋੜ ਨਹੀਂ। ਡਾਕਟਰ ਨੇ ਪੀਜੀਆਈ 'ਚ ਬੈਠੇ ਨੇ, ਉਹ ਕੋਈ ਮਸ਼ਹੂਰੀਆਂ ਕਰਦੇ ਆ ਵੀ ਅਸੀਂ ਪੀਜੀਆਈ 'ਚ ਡਾਕਟਰ ਹਾਂ, ਸਾਡੇ ਕੋਲੇ ਆਓ, ਇਲਾਜ ਕਰਾਓ? ਸਭ ਨੂੰ ਪਤਾ ਵੀ ਉੱਥੇ ਰੱਬ ਵਰਗੇ ਡਾਕਟਰ ਬੈਠੇ ਆ। ਦੂਸਰੀ ਗੱਲ, ਸੰਗਤਾਂ ਜਾਂਦੀਆਂ ਚੌਂਕੀਆਂ ਤੇ, ਗੁਰੂ ਘਰ ਵੀ ਜਾਂਦੇ ਆ, ਡੇਰੇ ਵੀ ਜਾਂਦੇ ਆ, ਮੰਦਿਰ ਵੀ ਜਾਂਦੇ ਆ, ਲੋਕ ਮਸਜਿਦ ਵੀ ਜਾਂਦੇ ਆ। ਜਿਹਦੀ ਜਿੱਥੇ ਕਿਤੇ ਆਸਥਾ ਬਣਾਈ ਹੋਈ ਆ, ਹਰ ਇੱਕ ਜਾਂਦਾ, ਠੀਕ ਹੈ ਜੀ। ਜਿਹਦਾ ਜਿੱਥੋਂ ਭਲਾ ਹੁੰਦਾ, ਮਨ ਦੇ ਵਿੱਚ ਵਿਸ਼ਵਾਸ ਹੈ। ਵੱਡੀ ਗੱਲ ਹੈ ਸਿਦਕ, ਯਕੀਨ, ਭਰੋਸਾ। ਜਿਹਦੇ ਮਨ ਦੇ ਵਿੱਚ ਭਰੋਸਾ ਹੈ, ਉਹ ਘਰੇ ਬਹਿ ਕੇ ਰੱਬ ਰੱਬ ਕਰ ਲਓ, ਗੁਰੂ ਘਰ ਜਾ ਕੇ ਵਾਹਿਗੁਰੂ ਵਾਹਿਗੁਰੂ ਕਰ ਲਓ, ਡੇਰੇ 'ਚ ਬਹਿ ਕੇ ਰਾਮ ਰਾਮ ਕਰ ਲਓ, ਉਹਨੂੰ ਰੱਬ ਮਿਲ ਹੀ ਜਾਣਾ। ਜਿਹੜਾ ਮੇਨ ਪਖੰਡਵਾਦ ਸ਼ੁਰੂ ਕਿੱਥੋਂ ਹੋਇਆ? ਜਿਵੇਂ ਹੁਣ ਵਾਰੀ-ਵਾਰੀ ਉਹੀ ਗੱਲ ਰਿਪੀਟ ਕਰਾਂਗੇ, ਉਹ ਤਾਂ ਫਿਰ ਕੋਈ ਫਾਇਦਾ ਨਹੀਂ। ਵੀ ਛੋਟੀ ਛੋਟੀ ਉਮਰ ਦੇ ਲੜਕੇ ਦੇਖਦੇ ਆਪਾਂ, ਮੁੰਡੇ ਦੇਖਦੇ ਆ, ਨਵੀਂ ਉਮਰ ਦੇ ਉੱਠਦੇ ਆ, ਸੁਰਖੀ ਬਿੰਦੀ ਲਾਉਂਦੇ ਆ। ਸੁਰਖੀ ਬਿੰਦੀ ਲਾਉਣੀ ਬਣੀ ਕਿਹਦੇ ਵਾਸਤੇ ਹੈ? ਇਹ ਜਨਾਨੀ ਜਾਤ ਵਾਸਤੇ ਬਣੀ ਹੋਈ ਚੀਜ਼ ਹੈ। ਇਹਨੂੰ ਬੰਦਾ ਲਾਊਗਾ ਤਾਂ ਉਹ ਸੋਹਣਾ ਲੱਗੂਗਾ। ਚੂੜੇ ਪਾ ਲੈਂਦੇ ਆ ਕੁਛ ਕੁ, ਸਾਡੇ ਮਾਨਸਾ ਏਰੀਏ ਦੇ ਵਿੱਚ ਵੀ ਹੈਗੇ ਨੇ ਕਾਫੀ, ਚੂੜੇ ਪਾ ਲੈਂਦੇ ਆ, ਨਾਲ ਪੰਜ ਸੱਤ ਗਲਾਬੇ ਪਾ ਲੈਂਦੇ ਆ, ਝਾਂਜਰਾਂ ਪਾ ਲੈਂਦੇ ਆ। ਹਾਲਾਂਕਿ ਇਹ ਚੀਜ਼ਾਂ ਆਪਾਂ ਨੂੰ ਸੋਹੰਦੀਆਂ ਨਹੀਂ। ਮੇਰੀ ਚੇਲਿਆਂ ਨੂੰ ਬੇਨਤੀ ਹੈ, ਕੁਛ ਕੁ ਚਲੇ ਗਏ ਜਾਂ ਬੈਠੇ ਆ ਬਾਈ ਜੀ?
ਬੈਠੇ ਆ, ਕਿਉਂਕਿ ਸਾਰਿਆਂ ਨੂੰ ਕੰਨ ਦੇ ਵਿੱਚ ਪੈਣੀ ਚਾਹੀਦੀ ਹੈ ਇਹ ਗੱਲ। ਅਸੀਂ ਕਦੇ ਲੈਕਚਰ ਨਹੀਂ ਦਿੱਤਾ, ਮੈਂ ਖਾਸ ਕਰ ਭੰਡਾਰਿਆਂ ਤੇ ਦੀਵਾਨਾਂ ਤੇ ਬੋਲਿਆ, ਮੈਂ ਕਿਸੇ ਜਗ੍ਹਾ ਤੇ ਜਾ ਕੇ ਕਦੇ ਨਹੀਂ ਮੈਂ ਅਨਾਉਂਸਮੈਂਟ ਕੀਤੀ, ਕਿਉਂਕਿ ਮੈਨੂੰ ਇੰਨਾ ਹਿਸਾਬ ਨਹੀਂ, ਬਾਹਲਾ ਸਮਾਂ ਨਾ ਲਈਏ ਵੀ ਖਾਲਸਾ ਜੀ ਤੇ ਇਹਨਾਂ ਦੇ ਜਿਹੜਾ ਜਥਾ ਹੈ ਉਹ ਸਿਰਫ ਪਖੰਡਵਾਦ ਦੇ ਖਿਲਾਫ ਹੈ, ਕੋਈ ਚੇਲਿਆਂ ਦੇ ਖਿਲਾਫ ਨਹੀਂ, ਸਾਜੀਆਂ ਦੇ ਖਿਲਾਫ ਨਹੀਂ। ਹਾਂਜੀ ਖਾਲਸਾ ਜੀ, ਇੱਕ ਮੇਰੀ ਬੇਨਤੀ ਹੈ, ਮੈਂ ਤੁਹਾਨੂੰ ਇੱਕ ਪ੍ਰਸ਼ਨ ਥੋੜ੍ਹਾ ਜਿਹਾ ਪੁੱਛ ਸਕਦਾ ਜੇ ਹੁਕਮ ਹੋਵੇ?
ਹਾਂਜੀ, ਹਾਂਜੀ।
ਇੱਕ ਨਾ ਚੇਲਿਆਂ ਦੇ ਵਿੱਚ ਇਹ ਗੱਲ ਹੈ, ਖੁੱਲ੍ਹ ਕੇ ਡਰਦੇ ਨਹੀਂ ਪੁੱਛ ਰਹੇ। ਹੁਣ ਇੱਥੇ ਵੀ ਬੈਠੇ ਨੇ, ਹੁਣ ਜਿਵੇਂ ਆਹ ਸਾਜੀ ਹੈ ਜੀ, ਇਹ ਸਿੰਗਰ ਹੈ, ਕਾਲਾ ਸਿੰਗਰ, ਇਹ ਪੀਰਾਂ ਦੇ ਦੀਵਾਨ ਚੌਂਕੀਆਂ ਲਾਉਂਦੇ ਆ। ਮੈਂ ਵੀ ਕੋਟਲੀ ਕਲਾਂ ਦਰਬਾਰ ਬਣਾਇਆ, ਮਾਨਸਾ 'ਚ ਮੇਰਾ ਜੰਮਪਲ ਹੈ। ਮੈਂ ਆਪਦੀ ਉੱਥੋਂ ਮੇਰੇ ਬਾਪੂ ਜੀ ਨੇ 12 ਵਿਸਵੇ ਜਗ੍ਹਾ ਛੱਡੀ ਸੀ, ਮੈਂ ਵੇਚ ਕੇ ਸਭ ਕੁਝ ਡੇਰੇ ਤੇ ਲਾਤਾ। ਪਿੰਡ 'ਚੋਂ ਮੈਂ ਕੋਈ ਉਗਰਾਹੀ ਨਹੀਂ ਇਕੱਠੀ ਕਰੀ, ਠੀਕ ਹੈ, ਸਭ ਸੰਗਤ ਦੇ ਭਲਿਆਂ ਵਾਸਤੇ ਜੋ ਵੀ ਕਰਿਆ ਕਰਿਆ। ਮੈਂ ਚਾਹੁੰਦਾ ਉਹੀ ਪੈਸਾ ਮੈਂ ਆਪਦਾ ਲੱਖਾਂ ਰੁਪਏ ਜਮ੍ਹਾਂ ਕਰਾ ਸਕਦਾ ਸੀ, ਵਿਆਜ ਤੇ ਧਰ ਸਕਦਾ ਸੀ, ਠੀਕ ਹੈ। ਚਲੋ ਆਪਦੀ ਆਪਦੀ ਲਹਿਰ ਹੈ ਵੀ ਕੋਈ ਗੁਰੂ ਘਰ ਨਾਲ ਜੁੜਿਆ, ਕੋਈ ਡੇਰੇ ਨਾਲ ਜੁੜਿਆ। ਇਹ ਐਂ ਪੁੱਛਦੇ ਆ ਵੀ ਤੁਸੀਂ ਚੌਂਕੀਆਂ ਨਹੀਂ ਬੰਦ ਕਰਾ ਰਹੇ, ਕੁਛ ਨਹੀਂ ਬੰਦ ਕਰਾ ਰਹੇ, ਤੁਸੀਂ ਸਿਰਫ ਇਕੱਲਾ ਪਖੰਡਵਾਦ ਬੰਦ ਕਰਾ ਰਹੇ ਹੋ। ਵੀ ਜਿਹੜੇ ਆ ਪੌਣਾਂ ਵਾਲਾ ਸਿਸਟਮ ਹੈ, ਜਿਵੇਂ ਚਾਰ ਚਾਰ ਜਾਣੇ ਖੇਡਦੇ ਆ, ਇਹ ਤਾਂ ਹੋ ਗਿਆ ਪਖੰਡ। ਜਿਵੇਂ ਹੁਣ ਮਾਤਾ ਰਾਣੀ ਦਾ ਜਾਗਰਣ ਹੁੰਦਾ ਹੈ, ਜਿਹੜੀ ਪੌਣ ਹੈ, ਪੌਣ ਕੀ ਚੀਜ਼ ਹੈ? ਇੱਕ ਹਵਾ ਹੈ, ਹਵਾ ਨੂੰ ਹੀ ਪੌਣ ਕਿਹਾ ਜਾਂਦਾ। ਆਪਾਂ ਕਹਿੰਦੇ ਹਾਂ ਪੁਰੇ ਦੀ ਪੌਣ ਚੱਲ ਪਈ, ਹਵਾ ਚੱਲ ਪਈ, ਇੱਕ ਹਵਾ ਹੈ। ਕੋਈ ਕਹਿੰਦਾ ਮਸਤੀ ਹੈ, ਕੋਈ ਕਹਿੰਦਾ ਲੋਰ ਹੈ, ਕੋਈ ਕਹਿੰਦਾ ਸਾਡੇ 'ਚ ਬਾਬਾ ਆ ਗਿਆ। ਇਹ ਚੀਜ਼ਾਂ ਦੇਖੋ ਗਲਤ ਆ, ਅਸੀਂ ਵੀ ਮੰਨਦੇ ਹਾਂ, ਪਰ ਮਾਤਾ ਰਾਣੀ ਦਾ ਜਗਰਾਤਾ ਉਦੋਂ ਤੱਕ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਤਾਰਾ ਰਾਣੀ ਦੀ ਕਥਾ ਨਹੀਂ ਸੁਣਾਈ ਜਾਂਦੀ। ਕਥਾ ਕਦੋਂ ਸੁਣਾਈ ਜਾਂਦੀ ਸੀ? ਪੁਰਾਤਨ ਯੁੱਗਾਂ ਦੇ ਵਿੱਚ ਜਦੋਂ ਛੋਟੀ ਜਿਹੀ ਬੱਚੀ ਨੂੰ ਇੱਕ ਮਾਤਾ ਰਾਣੀ ਦੇ ਭੇਸ ਦੇ ਵਿੱਚ ਸ਼ਿੰਗਾਰ ਕੇ ਬਿਠਾਇਆ ਜਾਂਦਾ ਸੀ, ਜਿੰਨਾ ਚਿਰ ਉਹ 'ਚ ਪੌਣ ਦਾ ਪ੍ਰਵੇਸ਼ ਨਹੀਂ ਹੁੰਦਾ ਸੀ, ਜਾਗਰਣ ਸੰਪੂਰਨ ਨਹੀਂ ਹੁੰਦਾ ਸੀ। ਪਰ ਇਹਨਾਂ ਨੇ ਰੀਲ ਬਣਾ ਲਈ ਵੀ ਡੈਕ ਲਾ ਲਿਆ, ਨੱਚਣ ਲੱਗ ਗਏ, ਖੇਡਣ ਲੱਗ ਗਏ, ਇੱਥੋਂ ਪਖੰਡ ਸ਼ੁਰੂ ਹੋ ਗਿਆ। ਪਰ ਜਿਹੜੀ ਪੌਣ ਹੈ, ਪੌਣ ਸ਼ਬਦ ਹੈ, ਪਹਿਲਾਂ ਮਹਾਂਪੁਰਸ਼ਾਂ ਤੇ ਵੀ ਬਹੁਤ ਤੇ ਚੱਲਦੀ ਆਈ ਹੈ। ਜਦੋਂ ਹੁਣ ਆਪਣੇ ਭਾਈ ਸਾਹਿਬ ਨੇ ਦੱਸਿਆ, ਤੁਸੀਂ ਦੱਸਿਆ ਵੀ ਗੁਰੂ ਘਰਾਂ ਦੇ ਵਿੱਚ ਗ੍ਰੰਥੀਆਂ ਨੂੰ ਤਨਖਾਹਾਂ ਨਹੀਂ ਮਿਲਦੀਆਂ। ਕੁਛ ਕੁ 100 ਦੇ ਵਿੱਚੋਂ 20% ਗ੍ਰੰਥੀ ਸਿੰਘ ਵੀ ਨੇ, ਮੈਂ ਤੁਹਾਨੂੰ ਦਿਖਾ ਵੀ ਸਕਦਾ ਵੀ ਜਿਹੜੇ ਅੱਕੇ ਹੋਏ ਇਸ ਰਾਹ ਨੂੰ ਤੁਰ ਪਏ। ਹੁਣ ਖਾਲਸਾ ਜੀ ਨੇ, ਆਪਾਂ ਕਹਿੰਦੇ ਰਾਜ ਕਰੇਗਾ ਖਾਲਸਾ, ਖਾਲਸਾ ਮਹਾਰਾਜ 5000 ਤੇ ਥੋੜ੍ਹੀ ਰਾਜ ਕਰੇਗਾ। ਉਹਦੇ ਵੀ ਬੱਚੇ ਨੇ, ਗ੍ਰੰਥੀ ਸਿੰਘ ਬੈਠੇ ਨੇ, ਕਹਿੰਦੇ ਬਾਬਾ ਜੀ ਸਾਡੇ ਬੱਚੇ ਨੇ, ਉਹਨਾਂ ਦੇ ਖਰਚੇ ਹੈ। ਵੀ ਮੇਰੀ ਬੇਨਤੀ ਹੈ ਨਿਹੰਗ ਸਿੰਘ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ, ਵੀ ਤੁਹਾਡੇ ਚਰਨਾਂ 'ਚ ਇਸ ਦਾਸ ਦੀ ਬੇਨਤੀ ਹੈ ਵੀ ਨਿਹੰਗਾਂ ਸਿੰਘਾਂ ਦੀਆਂ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ, ਵੀ ਉਹਨਾਂ ਨੂੰ ਗੁਰੂ ਘਰ ਦਾ ਲੜ ਛੱਡ ਕੇ ਹੋਰ ਪਾਸੇ ਨਾ ਜਾਣਾ ਪਵੇ। ਇਹ ਗੱਲ ਸੱਚ ਹੈ ਜੀ ਮਹਾਰਾਜ? ਮੰਨਦੇ ਹੋ ਤੁਸੀਂ ਵੀ ਸਿੱਖੀ ਨੂੰ?
ਨਹੀਂ, ਨਹੀਂ, ਸਿੱਖੀ ਦਾ ਪ੍ਰਚਾਰ ਵੀ ਔਰ ਇਤਿਹਾਸ, ਗੁਰਮਤਿ ਜਿਹੜੀ ਸਟੇਜ ਤੋਂ ਇੱਕ ਚੰਗੀ ਸਿੱਖਿਆ ਜਿਹੜੀ ਆਲ ਵਰਲਡ ਵਿੱਚ ਸਿੱਖ ਸੰਗਤ ਨੂੰ ਦਿੱਤੀ ਜਾਵੇ, ਜੀ। ਉਹ ਸਿੱਖ ਸੰਗਤਾਂ ਵੀ ਜੋ ਗੁੰਮਰਾਹ ਹੋ ਕੇ ਜੀ। ਗੁਰੂ ਘਰ ਤੋਂ ਦੂਰ ਨਾ ਜਾਣ, ਹਨਾ? ਜੀ। ਜਿੱਥੇ ਗ੍ਰੰਥੀ ਸਿੰਘ ਹੈ ਤੇ ਉਹਨਾਂ ਦੀ ਰਿਸਪੈਕਟ ਲਈ ਤੁਸੀਂ ਸ਼ਬਦ ਬੋਲੇ,
ਉਹਨਾਂ ਦੀ ਮਿਹਨਤ ਦਿੱਤੀ ਜਾਵੇ। ਬਿਲਕੁਲ, ਹੁਣ ਚੇਲਾ ਇੱਕ ਹੱਲ ਕਰਦਾ, ਕੋਈ ਛੋਟੀ ਜਿਹੀ ਕੜਾਹੀ ਲਾਉਂਦਾ, ਕੋਈ 11,000 ਲੈ ਗਿਆ, ਕੋਈ 21 ਲੈ ਗਿਆ, ਕੋਈ 1100 ਲੈ ਗਿਆ। ਗ੍ਰੰਥੀ ਸਿੰਘ 4 ਘੰਟੇ ਪਾਠ ਕਰਦਾ ਹੈ। ਕਿਸੇ ਨੇ ਸਹਿਜ ਪਾਠ ਕਰਾ ਲਿਆ ਘਰ ਦੇ ਵਿੱਚ, ਓਨੇ ਦਿਨ ਗ੍ਰੰਥੀ ਸਿੰਘ ਜਾਂਦਾ ਹੈ, ਬਾਣੀ ਜਪਦਾ ਹੈ, ਸੰਗਤ ਨੂੰ ਸੁਣਾਉਂਦਾ ਹੈ, ਗੁਰੂ ਘਰ 'ਚ ਪਾਠ ਹੈ।
ਠੀਕ ਹੈ, ਵੀ ਉਸ ਬੰਦੇ ਦੀ ਮਿਹਨਤ ਦਿੱਤੀ ਜਾਵੇ ਜਿਹੜਾ 4 ਘੰਟੇ ਬਹਿ ਕੇ ਗੁਰੂ ਦੀ ਤਾਬੇ ਦੇ ਵਿੱਚ ਗੁਰਬਾਣੀ ਪੜ੍ਹਦਾ ਹੈ।
ਬਿਲਕੁਲ, ਬਿਲਕੁਲ।
ਠੀਕ ਹੈ, ਜਦੋਂ ਆਪਾਂ ਇੱਕ ਚੇਲੇ ਨੂੰ ਜਾ ਕੇ 11,000 ਦੇ ਸਕਦੇ ਹਾਂ 10 ਮਿੰਟਾਂ ਦਾ, ਕੀ ਆਪਾਂ ਉਹਨੂੰ ਇੰਨਾ ਟਾਈਮ ਬਾਣੀ ਪੜ੍ਹੇ ਦਾ ਨਹੀਂ ਆਪਾਂ ਉਹਨੂੰ 5-7 ਹਜ਼ਾਰ ਦੇ ਸਕਦੇ? ਗ੍ਰੰਥੀ ਸਿੰਘ ਇਸੇ ਕਰਕੇ ਵਿੱਚ ਕੁਛ ਕੁ ਨੇ ਵੀ ਜਿਹੜੇ ਆਪਦਾ ਰੋਟੀ ਚਲਾਉਣ ਲਈ ਬਾਹਰ ਪਾਠ ਕਰਨ ਲੱਗ ਗਏ। ਫਿਰ ਉਹਨਾਂ ਤੇ ਕਮੇਟੀਆਂ ਇਤਰਾਜ਼ ਕਰਦੀਆਂ ਨੇ ਵੀ ਤੈਨੂੰ ਗੁਰੂ ਘਰ ਦਾ ਗ੍ਰੰਥੀ ਬਣਾਇਆ, ਤੂੰ ਬਾਹਰ ਪਾਠ ਕਰਦਾ ਫਿਰਦਾ। ਬਹੁਤ ਜਗ੍ਹਾ ਫੜੇ ਵੀ ਜਾਂਦੇ ਆ। ਫਿਰ ਅੱਕਿਆ ਬੰਦਾ ਮਹਾਰਾਜ ਅੱਕ ਜਾਂਦਾ। ਹੁਣ ਆਪਣੇ ਆ ਲਹਿਰ ਮੈਂ ਵੀ ਲਾਉਣਾ, ਮੇਰੇ ਕੇਸ ਨਹੀਂ, ਚਲੋ ਮੈਂ ਮੋਨਾ ਹੈ, ਠੀਕ ਹੈ, ਮੈਂ ਨਾਥਾਂ ਦਾ ਸੇਵਕ ਹਾਂ, ਹੀਰੋ ਵਾਲੇ ਸੰਤਾਂ ਨੂੰ, ਨਾਥਾਂ ਨੂੰ ਮੈਂ ਮੰਨਦਾ। ਤੁਸੀਂ ਭਾਈ ਸਾਹਿਬ ਉਧਰ ਦੇ ਏਰੀਏ ਚੋਂ ਮਹਾਰਾਜ? ਇੱਕ ਤੁਹਾਡਾ ਮੈਂ ਪੱਤਰਕਾਰ ਦੇਖਿਆ ਜੀ ਵੀਡੀਓ 'ਚ, ਧਨੌਲੇ ਤੋਂ ਜੱਗੀ, ਗੱਗੀ, ਹਾਂਜੀ, ਉਹਨਾਂ ਨੇ ਬਹੁਤ ਵਧੀਆ ਕਰਿਆ। ਹੁਣ ਉਹ ਗਏ, ਉਹਨਾਂ ਨੂੰ ਚੇਲਿਆਂ ਨੇ ਇਕੱਠੇ ਹੋ ਕੇ ਘੇਰ ਲਿਆ। ਮੈਂ ਉਸ ਟਾਈਮ ਕਲਕੱਤੇ ਸੀ ਮਾਂ ਦੇ ਦਰਬਾਰ।
ਨਹੀਂ, ਉਹ ਜਿਹੜੀ ਹੈ ਵੀ ਮਤਲਬ ਨਾ, ਉਹ ਮਤਲਬ ਨਾ ਇੱਕ ਸਾਜ਼ਿਸ਼ ਦੇ ਅਧੀਨ ਬੁਲਾਇਆ ਸੀ।
ਉਹ ਕੀ ਸਿਸਟਮ ਹੋਇਆ ਸੀ? ਠੀਕ ਹੈ।
ਜਿਵੇਂ ਵੀ ਚਲੋ ਬੁਲਾ ਲਿਆ ਤੇ ਬੁਲਾ ਕੇ ਜਿਵੇਂ ਮੈਂ ਜਦੋਂ ਦਰਬਾਰ 'ਚ ਗਏ ਵੀ ਤਿੰਨ ਚਾਰ ਜਣੇ ਬੈਠੇ ਸੀ ਤੇ ਜਦੋਂ ਸਾਡੇ ਭਾਈ ਸਾਹਿਬ ਜੀ, ਖੈਰੇ ਸਾਹਿਬ, ਗੱਗੀ ਸਾਹਿਬ, ਬਾਬਾ ਗੁਰਵਿੰਦਰ ਸਿੰਘ ਨਾਲ ਤੇ ਇੱਕ ਪੱਤਰਕਾਰ ਸੀ ਉਹ ਵੀਰ ਜੀ ਉੱਥੇ।
ਕੈਮਰਾ ਔਨ।
ਤੇ ਉਹ ਉੱਥੇ ਚਲੇ ਗਏ ਤੇ ਜਦੋਂ ਬਹਿ ਗਏ ਫਿਰ ਇੱਕ ਬੰਦੇ ਨੇ ਮੈਸੇਜ ਕਰਤਾ ਤੇ ਉਹ 200-250 ਚੇਲਾ ਆ ਗਿਆ। ਤੋ ਸਾਨੂੰ ਤੇ ਗੁਰੂ ਸਾਹਿਬ ਜੀ ਨੇ, ਅਸੀਂ ਤਾਂ 40 ਨਾਲ ਲੜੇ ਆ ਤੇ ਕਿਸੇ ਦੀ ਜੁਰਤ ਨਹੀਂ ਪਈ ਵੀ ਐਂ ਕੋਈ ਉਂਗਲ ਵੀ ਕਰ ਜੇ। ਜਿਨ੍ਹਾਂ ਨੇ ਮਤਲਬ ਸਾਜ਼ਿਸ਼ ਕੀਤੀ ਸੀ, ਫਿਰ ਉਹ SHO ਸਾਹਿਬ ਲੈ ਗਏ ਉਹਨੂੰ ਤਿੰਨ ਬੰਦਿਆਂ ਨੂੰ। ਪੂਰੀ ਉੱਥੇ ਸੇਵਾ ਹੋਈ ਹੈ।
ਠੀਕ ਹੈ ਜੀ।
ਉਹ ਬਣਦੀ ਸੇਵਾ।
ਬਣਦੀ ਵੀ।
ਹਾਂ, ਮਤਲਬ।
ਬਸ ਇਹੀ ਬੇਨਤੀ ਹੈ ਜੀ ਮੈਨੂੰ, ਇਹ ਹੈ ਵੀ ਮੁੜ ਕੇ ਮੈਨੂੰ ਮੌਕਾ ਮਿਲੇ ਨਾ ਮਿਲੇ ਤੁਹਾਨੂੰ ਮਿਲਣ ਦਾ ਜਾਂ ਬੋਲਣ ਦਾ, ਮੈਂ ਇੱਕ ਵਾਰੀ ਚ ਭੜਾਸ ਆਪਦੀ ਸਾਰੀ ਕੱਢ ਦਿਆਂ।
ਜੀ, ਜੀ।
ਠੀਕ ਹੈ ਨਾ, ਕਿਉਂਕਿ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਕਹਿੰਦਾ ਫਕੀਰਾ ਫਕੀਰੀ ਦੂਰ ਹੈ, ਜਿਤਨੀ ਲੰਮੀ ਖਜੂਰ ਹੈ, ਚੜ੍ਹ ਜੇ ਚੰਗਾ ਤਾਂ ਖਾਏਗਾ ਅਮਰ ਫਲ, ਨਹੀਂ ਡਿੱਗ ਗਿਆ ਤਾਂ ਚਕਨਾ ਚੂਰ ਹੈ। ਵੀ ਅੱਧਾ ਸਾਰਾ ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ। ਮੈਨੂੰ ਸੂਫੀ ਸੰਤ ਲਖ ਦਾਤਾ ਪੀਰ ਟਰਸਟ ਹੈ, ਹੈੱਡ ਆਫਿਸ ਕੋਲ ਡਾਕਟਰ ਬਲਦੇਵ ਸਿੰਘ ਚੀਮਾ ਜੀ, ਉਹਨਾਂ ਨੇ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਹੈ। ਬਹੁਤ ਮੀਟਿੰਗਾਂ ਹੋਈਆਂ, ਹੁਣ ਵੀ ਥੋੜੇ ਦਿਨ ਪਹਿਲਾਂ ਮੀਟਿੰਗ ਹੋਈ ਹੈ। ਆਪਾਂ ਉਸ ਅਹੁਦੇ ਦਾ ਇਸਤੇਮਾਲ ਨਹੀਂ ਕਦੇ ਵੀ ਕਰਿਆ ਜੀ। ਹੁਣ ਮੰਨ ਲਓ ਤੁਸੀਂ ਜੱਥਾ ਲੈ ਕੇ ਚੱਲ ਪਏ, ਕਹਿੰਦੇ ਨਾ ਵੀ ਡਰ ਮੂਹਰੇ ਭੂਤ ਨੱਚਦਾ ਹੈ। ਮੈਂ ਕੱਲਾ ਗੱਡੀ ਤੇ ਪਲੇਟ ਲਾ ਕੇ ਮੈਂ ਜਾ ਕੇ ਗੱਦੀ ਤੇ ਖੜ ਜਾਂ ਵੀ ਤੁਸੀਂ ਕੀ ਕਰਦੇ ਹੋ, ਉੱਥੇ ਮੇਰੇ ਨਾਲ ਕਿਸੇ ਨੇ ਸਪੋਰਟ ਨਹੀਂ ਕਰਨੀ। ਅਗਲਾ ਕਹਿੰਦਾ ਤਾਂ ਆਪ ਬਾਬਾ ਹੈ, ਠੀਕ ਹੈ। ਜਿਵੇਂ ਹੁਣ ਤੁਹਾਡੇ ਤੇ ਸਵਾਲ ਚੱਕੇ ਜਾ ਰਹੇ ਆ ਵੀ ਮਨਪ੍ਰੀਤ ਖਾਲਸਾ ਜੀ ਨੇ ਕੁੜੀਆਂ ਦੇ ਆਨੰਦ ਕਰਾਤੇ, ਐਂ ਕਰਾਤੇ, ਵੀਡੀਓ ਤੁਹਾਡੇ ਤੇ ਹੀ ਬਹੁਤ ਪਾ ਰਹੇ ਨੇ, ਠੀਕ ਹੈ। ਹਰੇਕ ਬੰਦੇ ਨੂੰ ਕੋਈ ਚੰਗਾ ਨਹੀਂ ਕਹਿੰਦਾ, ਹਰੇਕ ਨੂੰ ਮਾੜਾ ਨਹੀਂ ਕਹਿੰਦਾ। ਹੁਣ ਸਾਰੇ ਤੁਹਾਨੂੰ ਚੰਗਾ ਨਹੀਂ ਕਹਿਣਗੇ, ਸਾਰਾ ਪੰਜਾਬ, ਠੀਕ ਹੈ, ਸਾਰੇ ਤੁਹਾਨੂੰ ਮਾੜਾ ਨਹੀਂ ਕਹਿਣਗੇ। ਤੁਹਾਨੂੰ ਪਤਾ ਵੀ ਤੁਸੀਂ ਸਹੀ ਹੋ, ਆਪਦੀ ਜਗ੍ਹਾ ਤੇ ਸਹੀ ਚੱਲ ਰਹੇ ਹੋ, ਤੁਹਾਨੂੰ ਕਿਸੇ ਦਾ ਕੋਈ ਡਰ ਭੈ ਨਹੀਂ। ਉਹੀ ਸਾਡਾ ਸਿਸਟਮ ਹੈ ਵੀ ਚੇਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹਨੂੰ ਕਿਸੇ ਨੂੰ ਕੋਈ ਗੱਲਬਾਤ ਹੈਗੀ ਹੈ ਮਨ 'ਚ, ਹੁਣ ਰੱਖ ਸਕਦੇ ਹੋ, ਮਗਰੋਂ ਨਾ ਕਿਹੋ ਵੀ ਬਾਬਾ ਜੀ ਬੁਲਾਏ ਸੀ, ਸਾਡੀ ਤਾਂ ਕੋਈ ਗੱਲ ਨਹੀਂ ਸੁਣੀ, ਵੀ ਮਗਰੋਂ ਨਿੰਦਣ ਦਾ ਕੋਈ ਫਾਇਦਾ ਨਹੀਂ। ਆਪਾਂ ਦੱਸਤਾ ਮਹਾਰਾਜ, ਮੈਂ ਸਾਲ ਦੇ ਵਿੱਚ ਇੱਕ ਵਾਰੀ ਮੇਲਾ ਕਰਦਾ ਦਰਬਾਰ ਦੇ ਵਿੱਚ, ਮੈਂ ਲਾਈਵ ਕਹਿਣਾ ਚਾਹੇ ਕਰੋੜਾਂ ਲੋਕ ਦੇਖਣ, ਇੱਕ ਵਾਰ ਮਾਂ ਦੀ ਪੌਣ ਭਰਦੇ ਆ। ਰੋਜ਼ ਮੈਂ ਸਿਰ ਨਹੀਂ ਮਾਰਦਾ, ਰੋਜ਼ ਮੈਂ ਚੌਂਕੀ ਨਹੀਂ ਲਾਉਂਦਾ, ਹਫ਼ਤੇ 'ਚ ਸਿਰਫ ਮਾਂ ਕਾਲੀ ਦਾ ਦਰਬਾਰ ਹੈ, ਜਗਦੇ ਅਖੰਡ ਜੋਤਾਂ ਨੇ। ਮੇਰਾ ਪਰਿਵਾਰ ਸਾਰਾ, ਮੇਰੇ ਮਾਤਾ ਪਿਤਾ, ਮੇਰੀ ਵਾਈਫ, ਠੀਕ ਹੈ, ਬੱਚਾ ਚਲੋ 5 ਸਾਲ ਦਾ ਛੋਟਾ, ਉਹ ਸਾਰੇ ਸੇਵਾ 'ਚ ਹੀ ਨੇ।
ਜੋਤ ਬੱਤੀ ਕਰਦੇ ਆ। ਦੂਸਰੀ ਗੱਲ, ਅਸੀਂ ਕੰਮ ਕਰਦਾ, ਅਰਜ਼ ਦੁਆ ਕਰਦਾ, ਪਾਠ ਕਰਦਾ, ਬੰਦਗੀ ਕਰਦਾ, ਧੂਣੀਆਂ ਤਾਪਦੇ, ਜਿਵੇਂ ਸਾਧੂ ਸੰਤਾਂ ਨੇ ਸਿੱਖਿਆ ਦਿੱਤੀ ਆ। ਹੁਣ ਅੱਗੇ ਜਲਧਾਰੇ ਵੀ ਕਰਨੇ, ਸ਼ਹੀਦੀ ਦਿਹਾੜੇ ਆਉਣਗੇ। ਉਹ ਜਲਧਾਰਿਆਂ ਦਾ ਮਤਲਬ ਐਂ ਹੁੰਦਾ ਵੀ ਕੋਈ ਆਪਾਂ ਐਡ ਨਹੀਂ ਬਣਾਉਣੀ, ਵੀ ਉਹ ਆਪਾਂ ਠੰਡ ਨੂੰ ਮਹਿਸੂਸ ਕਰਦੇ ਆ ਵੀ ਸਾਹਿਬਜ਼ਾਦਿਆਂ ਨੂੰ ਇੰਨੀ ਠੰਡ 'ਚ ਚਿਣਿਆ ਗਿਆ ਨੀਹਾਂ ਦੇ ਵਿੱਚ, ਠੀਕ ਹੈ, ਵੀ ਉਹ ਚੀਜ਼ ਨੂੰ ਆਪਾਂ ਮਹਿਸੂਸ ਕਰਨ ਵਾਸਤੇ ਉਸ ਰੱਬ ਨੂੰ ਪਾਉਂਦੇ ਆ। ਸਿੱਧੀ ਗੱਲ ਹੈ ਵੀ ਲਾਲਾਂ ਵਾਲਾ ਪੀਰ ਹੈ, ਅੱਜ ਵੀ ਉਹੀ ਹੈ, ਕੋਟਲੇ ਵਾਲਾ ਪੀਰ ਅੱਜ ਵੀ ਉਹੀ ਹੈ, ਛਿੱਕੇ ਨੇ, ਖੂੰਡੀਆਂ ਨੇ, ਅੱਜ ਵੀ ਉਹੀ ਹੈ। ਚੇਲੇ ਤਾਂ ਲੱਖਾਂ ਆਏ, ਲੱਖਾਂ ਗਏ। ਵੀ ਜਿਹੜੇ ਫਕੀਰਾਂ ਨੂੰ ਬਦਨਾਮ ਕਰਦੇ ਹੋ, ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਬਾਬਾ ਕਿਸੇ 'ਚ ਆਉਂਦਾ ਨਹੀਂ, ਮਾਤਾ ਕਿਸੇ 'ਚ ਆਉਂਦੀ ਨਹੀਂ, ਵੀ ਇਹ ਠੇਸ ਪਹੁੰਚਦੀ ਹੈ ਫਕੀਰੀ ਨੂੰ, ਠੀਕ ਹੈ। ਚੇਲੇ ਦਾ ਕੁਛ ਨਹੀਂ ਜਾਂਦਾ, ਚੇਲਾ ਛਿੱਤਰ ਖਾ ਕੇ ਚੁੱਪ ਕਰਕੇ ਬਹਿ ਜਾਊਗਾ। ਅਸਲ ਚੇਲਾ ਸ਼ਬਦ ਕੀ ਹੈ? ਚੇਲਾ ਸ਼ਬਦ ਕੀ ਹੈ? ਚੇਲਾ ਸ਼ਬਦ ਹੈ ਮੁਰੀਦ। ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਗਿਆਨ ਕੱਢਿਓ, ਬੁੱਕਾਂ ਲਿਖੀਆਂ ਨੇ, ਠੀਕ ਹੈ, ਬਹੁਤ ਕਿਤਾਬਾਂ ਛਪੀਆਂ, ਉਹ ਪੜ੍ਹਿਓ ਵੀ ਚੇਲਾ ਅਰਬੀ ਭਾਸ਼ਾ ਦਾ ਸ਼ਬਦ ਹੈ। ਚੇਲੇ ਦਾ ਭਾਵ ਹੈ ਮੁਰੀਦ, ਵੀ ਆਪਾਂ ਕਿਸੇ ਦੀਆਂ ਮਤਲਬ ਕਿ ਕਰਾਮਾਤਾਂ ਨੂੰ ਦੇਖ ਕੇ ਉਹਦੇ ਮੁਰੀਦ ਹੋ ਗਏ, ਠੀਕ ਹੈ। ਪਰ ਅੱਜ ਦੇ ਟਾਈਮ ਦੇ ਵਿੱਚ ਚੇਲਾ ਸ਼ਬਦ ਬਦਨਾਮ ਹੋਇਆ ਪਿਆ। ਕਿਉਂ? ਆਹ ਗਲਤੀਆਂ ਕਰਕੇ। ਸੋ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਵਿੱਚ ਕੋਈ ਬੀੜੀ ਸਿਗਰਟ ਪੀਣ ਵਾਲੇ ਵੀ ਨੇ, ਕੋਈ ਹੁੱਕਾ ਤੰਬਾਕੂ ਲਾਉਣ ਵਾਲੇ ਵੀ ਹੈ, ਵੀ ਉਹ ਗੱਦੀਆਂ ਤੇ ਬੰਦ ਕਰ ਦਿੱਤਾ ਜਾਵੇ। ਜਿੱਥੇ ਕਿਤੇ ਦਰਬਾਰਾਂ 'ਚ ਲੱਗਦੀਆਂ, ਸਫੀਦੋਂ ਮੋਹਣੀ ਮਾਤਾ ਦਾ ਦਰਬਾਰ ਹੈ, ਅੱਜ ਕੱਲ੍ਹ ਤਾਂ ਮੋਹਣੀ ਗੁੜ ਦੀ ਡਲੀ ਬਣਾ ਰੱਖੀ ਹੈ, ਹਰੇਕ ਨੇ ਮੂੰਹ 'ਚ ਪਾ ਲੈਂਦਾ। 8 ਸਾਲ ਹੋ ਗਏ ਮਾਂ ਦੇ ਦਰਬਾਰ ਜਾਂਦਿਆਂ ਨੂੰ, ਮੋਹਣੀ ਦੇ ਦਰਬਾਰ 'ਚ ਪਤਾ ਕਰ ਸਕਦੇ ਹੋ, 25-30 ਲੱਖ ਰੁਪਏ ਦੇ ਵਿੱਚ ਕੋਠੀ ਖੜੀ ਹੋ ਜਾਂਦੀ ਹੈ ਤੇ ਓਨੇ ਦਾ ਦਾਸ ਦਾ ਤੇਲ ਮੱਚ ਗਿਆ ਹੋਊਗਾ। ਉਹ ਕਿਵੇਂ ਮੱਚਿਆ? ਜੇ ਸੰਗਤਾਂ ਦੇ ਭਲੇ ਹੁੰਦੇ ਆ। ਬਿਮਾਰ ਪਿੰਡ ਹੈ ਧੂਰੀ ਦੇ ਕੋਲੇ, ਕੋਈ ਕਿਸੇ ਦਾ ਪਰਦਾ ਨਹੀਂ ਜ਼ਾਹਿਰ ਕਰਦਾ ਹੁੰਦਾ। ਆਪਾਂ ਕਰਦੇ ਆ, ਆਪਾਂ ਤੋਂ ਪੰਜੀ ਨਹੀਂ ਲਈ ਤਾਂ ਕਰਦੇ ਆ। ਹਾਂ, ਸੰਗਤ ਦੇ ਕੰਮ ਕਰਦਾ ਮੈਂ, ਸੁੱਖਾਂ ਸੀਰਨੀਆਂ, ਜੋ ਵੀ ਅਰਜ਼ ਦੁਆ ਕਰਦਾ, ਅਗਲਾ ਆਪਦੀ ਮਰਜ਼ੀ ਨਾਲ ਚੜਾ ਕੇ ਜਾਂਦਾ ਹੈ, ਠੀਕ ਹੈ। ਪੈਸੇ ਲੈਣੇ ਆ, ਡਾਕਟਰ ਲੈਂਦੇ ਆ? ਕੋਈ ਹੋਊਗਾ, ਕੋਈ ਡਰਦਾ ਤੁਹਾਡੇ ਤੋਂ ਕਹਿ ਦੂ, "ਮਹਾਰਾਜ, ਮੈਂ ਤਾਂ ਪੰਜੀ ਨਹੀਂ ਲੈਂਦਾ।" ਮੈਂ ਬਹੁਤ ਵੀਡੀਓ ਦੇਖੀਆਂ। ਆਪਦੀ ਕਿਰਤ ਕਰੋ, ਮਿਹਨਤ ਲਓ, ਡਾਕਟਰ ਪੈਸੇ ਲੈਂਦੇ ਆ, ਪਾਠੀ ਸਿੰਘ ਪਾਠ ਕਰਦੇ ਆ, ਆਪਦੀ ਭੇਟਾ ਲੈਂਦੇ ਆ ਨਾ, ਆਪਦਾ ਹੱਕ ਦੀ ਲਓ, ਡਰ ਕਾਹਦਾ? ਪਰ ਪਖੰਡ ਨਾ ਫੈਲਾਓ, ਚੂੜੀਆਂ ਨਾ ਪਾਓ, ਚੂੜੇ ਨਾ ਪਾਓ।
ਵਿੱਚ ਨਾ ਇੰਨਾ ਕੁ ਹੈ ਵੀ ਜਿਹੜੀ ਭੇਟਾ ਨਾ, ਚਲੋ ਮੈਂ ਤੇ ਇੱਕ ਕਹੂੰਗਾ ਵੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ, 15 ਸਾਧੂ ਹਨ ਜਿਨ੍ਹਾਂ ਦੀ ਬੰਦਗੀ ਵੀ ਹੋਊਗੀ, ਨਾਮ ਵੀ ਜਪਦੇ ਆ, ਭਲਾ ਵੀ ਸੰਗਤ ਦੀ ਦੁਆ ਵੀ ਕਰਦੇ ਆ।
ਜੀ। ਬਿਲਕੁਲ, ਬਿਲਕੁਲ।
ਔਰ ਮੈਂ ਤੇ ਇਹ ਕਹੂੰਗਾ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਜੇ ਕਿਸੇ ਦੀ ਦੁਆ ਤੇ ਕਿਸੇ ਦਾ ਕਾਰਜ ਹੋ ਜਾਂਦਾ, ਭਾਵੇਂ ਉਹਨੂੰ ਕੋਈ ਲੱਖ ਦੇ ਜੇ, ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ।
ਤੇ ਪਰ ਜੇ ਉਸ ਤੋਂ ਪਹਿਲਾਂ ਕਹਿ ਦੇ ਵੀ ਮੈਂ ਪਹਿਲਾਂ ਤੇਰੇ ਤੋਂ 50,000 ਲੈਣਾ ਜਾਂ 20,000 ਲੈਣਾ ਜਾਂ ਲੱਖ ਲਊਂਗਾ, ਤੇ ਉਹ ਇੱਕ ਉਹਦੇ ਅਸੀਂ ਖਿਲਾਫ ਹੈ, ਇਹਦੇ 'ਚ ਤੇ ਕੋਈ ਹੈ ਨਾ?
ਬਿਲਕੁਲ। ਜਿਹੜੀ ਸੱਚ ਆ ਤਾਂ ਸੱਚ ਹੈ।
ਜੋ ਹਾਂ।
ਅਗਲਾ ਆਪਦੀ ਸ਼ਰਧਾ ਨਾਲ ਚਾਹੇ ਕਰੋੜ ਦੇ
ਕਰੋੜ ਦੇ, ਬਿਲਕੁਲ, ਬਿਲਕੁਲ।
ਹਾਂ, ਕਿਉਂਕਿ ਬਹੁਤ ਪਤਾ ਕੀ ਹੈ, ਬਹੁਤ ਆ ਬਾਬੇ ਲੋਕ ਆਹੀ ਹੈ, ਇੱਥੇ ਆ ਖਾਨ ਇੱਕ ਬਣਿਆ ਖਾਨ ਤਲਵੰਡੀ ਸਾਬੋ ਦੇ ਨਾਲ।
ਬਿਲਕੁਲ।
ਤੇ ਉਹਨੇ ਵਿਚੋਲੇ ਰੱਖੇ ਸੀ ਦੋ ਤਿੰਨ।
ਬਿਲਕੁਲ।
ਵੀ ਐਂ ਜਿਵੇਂ ਦੋ ਤਿੰਨ ਬੰਦੇ ਰੱਖ ਲਏ ਵੀ ਤੁਸੀਂ ਜਾਓ, ਲੋਕਾਂ ਦੁਖੀ ਤਾਂ ਸਾਰੇ ਹੀ ਹੈ, ਵੀ ਤੁਸੀਂ ਜਾਓ ਤੇ ਜਾ ਕੇ ਤੁਸੀਂ ਕਹੋ ਵੀ ਭਾਈ ਸਾਡੇ ਕੋਲੇ ਬਾਬਾ ਹੈਗਾ, ਨਾਲੇ ਉਹ ਪੁਲਿਸ 'ਚ ਹੈ, ਤੇ ਹੁਣ ਮੈਂ ਉਹਨੂੰ ਡਿਸਮਿਸ ਕਰਾ ਰਿਹਾ।
ਆ ਤੁਸੀਂ ਵੀਡੀਓ
ਹਾਂ, ਹਾਂ, ਪੁਲਿਸ 'ਚ। ਤੇ ਉਹ ਜਦੋਂ ਬੰਦਾ, ਮੰਨ ਲਓ ਵੀ ਤੁਸੀਂ ਇਹਨੂੰ ਜਾਣਦੇ ਹੋ ਭਾਈ ਸਾਹਿਬ ਨੂੰ, ਤੁਸੀਂ, ਇਹ ਬੰਦਾ ਦੁਖੀ ਹੈ, ਤੁਸੀਂ ਇਹਨੂੰ ਜਾ ਕੇ ਕਹਿਤਾ ਵੀ ਭਾਈ ਮੇਰੇ ਕੋਲੇ ਬਾਬਾ ਹੈਗਾ, ਤੇ ਆਹ ਮੇਰਾ ਕਾਰਜ ਐਡਾ ਵੱਡਾ ਸੀ, ਮਿੰਟ 'ਚ ਹੋ ਗਿਆ, ਤੇ ਤੇਰਾ ਕਿਉਂ ਨਾ ਹੋਊ?
ਵਿਸ਼ਵਾਸ।
ਇਹ ਬੰਦਾ ਮਤਲਬ ਗੁੰਮਰਾਹ ਹੋ ਗਿਆ। ਠੀਕ ਹੈ, ਇਹ ਪਖੰਡ ਹੈ, ਗੁੰਮਰਾਹ ਹੋ ਗਿਆ, ਤੁਸੀਂ ਵੀ ਦੋਖੀ ਬਣ ਗਏ, ਮੈਂ ਤਾਂ ਹੈਗਾ ਹੀ ਦੋਖੀ ਬਾਬਾ। ਤੇ ਇਹਦੇ ਤੋਂ ਫਿਰ ਤੁਸੀਂ 2 ਲੱਖ, 2.5 ਲੱਖ, 5 ਲੱਖ ਲੈ ਲਿਆ। ਠੀਕ ਹੈ, ਉਹ ਇੱਕ ਮਤਲਬ ਜਿਹੜੀਆਂ ਠੱਗੀਆਂ ਵੱਜ ਰਹੀਆਂ, ਇਹੋ ਜਿਹੇ ਲੋਕ ਨਾ ਪਹਿਲਾਂ ਹੀ ਪੈਸੇ ਲੈ ਲੈਂਦੇ ਆ, ਕੰਮ ਕਾਹਦੇ ਹੋਣੇ ਆ? ਠੀਕ ਹੈ, ਜੋਤ ਤਾਂ ਕਦੇ ਕਿਸੇ ਦੀ ਜਗਾਈ ਨਹੀਂ ਹੋਣੀ, ਤੇ ਉਹ 2 ਲੱਖ ਰੁਪਈਆ ਬਾਬਾ ਜੀ ਲੈ ਕੇ ਤੇ ਮੁੜ ਕੇ ਮਤਲਬ ਭੱਜ ਜਾਣਾ, ਫਰਾਰ ਹੋ ਜਾਣਾ, ਮਤਲਬ ਇਸ ਚੀਜ਼ ਦੇ ਖਿਲਾਫ ਅਸੀਂ ਤੁਰੇ ਹੋਏ ਹਾਂ ਇਹਨਾਂ ਚੀਜ਼ਾਂ ਨੂੰ ਲੈ ਕੇ।
ਬਿਲਕੁਲ, ਉਹ ਗਲਤ ਹੈ। ਬਸ ਆਹੀ ਬੇਨਤੀ ਹੈ ਜੀ ਸੰਗਤ ਦੇ ਚਰਨਾਂ ਦੇ ਵਿੱਚ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜੋ ਵੀ ਇਹ ਚੱਲ ਰਿਹਾ ਪਖੰਡਵਾਦ, ਉਹ ਪਖੰਡ ਬੰਦ ਕਰ ਦਿਓ, ਉਹਦੀ ਸੇਵਾ ਕਰੋ ਗੱਦੀਆਂ ਤੇ। ਆਓ ਜੀ, ਜੇ ਕਿਸੇ ਨੇ ਕੋਈ 2 ਮਿੰਟ ਬਚਨ ਸਾਂਝੇ ਕਰਨੇ ਤਾਂ ਕਰੋ।
ਜੋ ਵੀ ਠੀਕ ਹੈ।
ਬਹਿ ਕੇ ਪੁੱਛ।
ਇੱਕ ਵਾਰ ਫੇਰ ਫਤਿਹ ਸਾਂਝ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਬਹੁਤ ਬਹੁਤ।